ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਲਜੀਤ ਭੁੱਲਰ ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਲਜੀਤ ਭੁੱਲਰ ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭੁੱਲਰ ਬਾਬਾ ਮਰ ਗਿਆ, ਅਮੀਰ ਅਮੀਰ ਕਰ ਗਿਆ।
ਜਿਹੜਾ ਇਸ ਪ੍ਰੋਗਰਾਮ ਚੱਲ ਰਿਹਾ ਜੀ, ਜ਼ਿਲ੍ਹਾ ਪ੍ਰਧਾਨ ਬੀਸੀਬੀ ਦਰਸ਼ਨ ਸਿੰਘ ਮੱਲੂ ਕਾਦਰਾਬਾਦ ਦੀ ਰਹਿਨੁਮਾਈ ਹੇਠ ਚੱਲ ਰਿਹਾ। ਇਹ ਪਿਛਲੇ ਦਿਨੀ ਲਾਲਜੀਤ ਸਿੰਘ ਭੁੱਲਰ, ਜਿਹੜਾ ਮੈਂਬਰ ਪਾਰਲੀਮੈਂਟ ਦਾ ਕੈਂਡੀਡੇਟ ਆ ਖਡੂਰ ਸਾਹਿਬ ਤੋਂ, ਜਿਹੜੀ ਸਾਡੀ ਕੰਸਟੀਚੁਐਂਸੀ ਵੀ ਖਡੂਰ ਸਾਹਿਬ ਚ ਆਉਂਦੀ ਹੈ, ਇਹਨੇ ਇੱਕ ਭਾਸ਼ਣ ਦਿੱਤਾ ਔਰ ਭਾਸ਼ਣ 'ਚ ਇਹਨੇ ਜਾਤ ਬਰਾਦਰੀ ਬਾਰੇ ਬਹੁਤ ਅਪਸ਼ਬਦ ਬੋਲੇ। ਇਹਨੇ ਕਿਹਾ ਕਿ ਜਿਹੜੇ ਤਰਖਾਣ ਆ, ਦਿੱਲੀ ਧਾੜੇ ਆ, ਜਿਹੜੇ ਸੁਨਿਆਰੇ ਆ, ਮੈਂ ਉਹਨਾਂ ਨੂੰ ਪੂਰਾ ਭਜਾ ਕੇ ਰੱਖੂੰਗਾ, ਮੈਂ ਇੱਕ ਘੈਂਟ ਜੱਟ ਆ। ਸੋ ਸੋ ਉਹਨੇ ਹੋਰ ਵੀ ਬਹੁਤ ਸਾਰੇ ਮਾੜੇ ਸ਼ਬਦ ਬੋਲੇ, ਜਿਹੜੇ ਸ਼ਬਦਾਂ ਨਾਲ ਜਿਹੜੀ ਇਹ ਬਰਾਦਰੀਆਂ ਆ, ਜਿਹੜੀ ਰਾਮਗੜੀਆ ਬਰਾਦਰੀ ਆ ਔਰ ਜਿਹੜੀਆਂ ਹੋਰ ਬਰਾਦਰੀਆਂ, ਸੁਨਿਆਰਾ ਬਰਾਦਰੀ ਆ, ਉਹਨਾਂ ਦੀ ਪਾਪੂਲੇਸ਼ਨ ਕਪੂਰਥਲੇ 'ਚ ਬਹੁਤ ਜ਼ਿਆਦਾ। ਸਾਡੇ ਸਾਰੇ ਲੋਕਾਂ ਦੇ ਮਨ ਨੂੰ ਬਹੁਤ ਠੇਸ ਲੱਗੀ ਆ। ਅੱਜ ਅਸੀਂ ਇਸ ਪੁਤਲਾ ਫੂਕ ਸਮਾਗਮ ਰਾਹੀਂ ਇਹੀ ਐਡਮਿਨਿਸਟ੍ਰੇਸ਼ਨ ਦੱਸਣਾ ਚਾਹੁੰਦੇ ਹਾਂ ਕਿ ਇਸ ਬੰਦੇ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਇਹ ਤੇ ਪਰਚਾ ਦਿੱਤਾ ਜਾਵੇ, ਕਿਉਂਕਿ ਇਹਨੇ ਭਾਵਨਾਵਾਂ ਨੂੰ ਲੋਕਾਂ ਨੂੰ ਠੇਸ ਪਹੁੰਚਾਈ ਆ। ਔਰ ਅਸੀਂ ਇੱਕ ਵਾਅਦਾ ਕਰਦੇ ਹਾਂ ਕਿ ਕਪੂਰਥਲੇ ਹਲਕੇ 'ਚੋਂ ਜਦੋਂ ਬਕਸੇ ਖੁੱਲਣਗੇ ਨਾ ਵੋਟਾਂ ਦੇ, ਮੈਂਬਰ ਪਾਰਲੀਮੈਂਟ ਦੇ ਰਿਜ਼ਲਟ ਆਉਣਗੇ, ਇਹ ਦੇਖਦਾ ਰਹਿ ਜੂਗਾ ਕਿ ਬਣਿਆ ਕੀ ਆ। ਜਿੱਦਣ ਕਪੂਰਥਲੇ ਆਇਆ, ਇਹਨੂੰ ਕਾਲੇ ਝੰਡੇ ਦੇ ਕੇ ਭਜਾਵਾਂਗੇ ਵੀ ਔਰ ਇਹਨੂੰ ਬਿਲਕੁਲ ਬੁਰੀ ਤਰੀਕੇ ਨਾਲ ਖਡੂਰ ਸਾਹਿਬ ਤੋਂ ਹਰਾ ਕੇ ਇਹਦੇ ਘਰੇ ਬਿਠਾਵਾਂਗੇ। ਇਹੀ ਅੱਜ ਸਾਡਾ ਮਿਸ਼ਨ ਹੈ ਔਰ ਅਸੀਂ ਇਹੀ ਨਾਅਰੇਬਾਜ਼ੀ ਕਰ ਰਹੇ ਹਾਂ, ਲਾਲਜੀਤ ਸਿੰਘ ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਲਜੀਤ ਸਿੰਘ ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਘਮੰਡੀ ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਖੰਡੀ ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੌਲੀਆ ਸਾਹਿਬ, ਇੱਕ ਸਿਆਸੀ ਜਿਹੜਾ ਲੀਡਰ ਹੋਵੇ ਤੇ ਇੱਕ ਮੰਤਰੀ ਵੀ ਹੋਵੇ, ਏਦਾਂ ਦੀ ਲੈਂਗੁਏਜ ਵਰਤ ਰਿਹਾ, ਤੁਸੀਂ ਕੀ ਕਹਿਣਾ ਚਾਹੋਗੇ?
ਬਈ ਜੀ, ਗੱਲ ਇਹ ਹੈ ਕਿ ਲੀਡਰ ਲੂਡਰ ਦਾ ਹੈ ਹੀ ਨਹੀਂ, ਉਹ ਤਾਂ ਇਹਨੂੰ ਇੱਕ ਤੁੱਕਾ ਜਿਹਨੂੰ ਕਹਿੰਦੇ ਸੂਤ ਲੱਗ ਗਿਆ। ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਦਾ ਸੂਤ ਲੱਗ ਗਿਆ ਸੀਗਾ। ਉਹ ਹੁਣ ਲੋਕੀ ਸਮਝ ਗਏ ਆ, ਪੰਜਾਬ ਦੇ ਲੋਕ ਸਮਝ ਚੁੱਕੇ ਆ ਕਿ ਇਹ ਠੱਗੇ ਗਏ ਆ ਔਰ ਹੁਣ ਉਸ ਠੱਗੀ ਦਾ ਜਵਾਬ ਲੋਕ ਸਭਾ ਦੀ ਇਲੈਕਸ਼ਨ 'ਚ ਹੋਣੀ ਆ। ਇਹਨਾਂ ਨੂੰ ਤੇਰਾਂ ਚੋਂ ਇੱਕ ਸੀਟ ਵੀ ਨਹੀਂ ਮਿਲਣੀ ਔਰ ਖਡੂਰ ਸਾਹਿਬ ਦੀ ਸੀਟ ਦਾ ਮੈਂ ਤੁਹਾਨੂੰ ਵਾਅਦਾ ਨਾਲ ਕਹਿੰਦਾ ਕਿ ਇਹਦੀ ਜ਼ਮਾਨਤ ਜ਼ਬਤ ਹੋਏਗੀ ਬੰਦੇ।
ਅਕਾਲੀ ਦਲ ਦਾ ਵਿਰੋਧ ਕਰ ਰਿਹਾ, ਕਾਂਗਰਸ ਪਾਰਟੀ ਤੇ ਬੀਜੇਪੀ ਵਿਰੋਧ ਵੀ ਕਰ ਰਹੀ।
ਕਾਂਗਰਸ ਦਾ ਕਰੀਏ ਕੀ ਜੀ? ਕਪੂਰਥਲੇ 'ਚ ਕਾਂਗਰਸ ਆਈ ਨਹੀਂ। ਕਪੂਰਥਲੇ ਇੱਕ ਪਰਿਵਾਰ ਦੀ ਪਾਰਟੀ ਆ, ਕਪੂਰਥਲੇ 'ਚ ਕਾਂਗਰਸ ਪਾਰਟੀ ਨਹੀਂ। ਮੈਨੂੰ ਯਾਦ ਆ, ਸੁਲਤਾਨਪੁਰ ਲੋਧੀ ਵਿੱਚ ਜਦੋਂ ਬੇਅਦਬੀ ਹੋਈ ਸੀ, ਸਵੇਰੇ ਚਾਰ ਵਜੇ ਤੜਕਸਾਰ ਜਦੋਂ ਪੁਲਿਸ ਵਾਲੇ ਆਪਣੇ ਬੂਟ ਲਾਹੇ ਬਿਨਾਂ ਬੰਦੂਕਾਂ ਹੱਥ 'ਚ ਫੜ ਕੇ ਅੰਦਰ ਚਲੇ ਗਏ ਸੀ, ਜਿੱਥੇ ਇੱਕ ਮੁਲਾਜ਼ਮ ਵੀ ਸ਼ਹੀਦ ਹੋ ਗਿਆ ਸੀ, ਉਦੋਂ ਵੀ ਸਾਡੇ ਹਲਕੇ 'ਚੋਂ ਜਾਂ ਸੁਲਤਾਨਪੁਰ ਹਲਕੇ 'ਚੋਂ ਕੋਈ ਲੀਡਰ ਨਹੀਂ ਬੋਲਿਆ, ਪਰ ਇੱਕ ਪੰਥ ਦੀ ਸਿਰਮੌਰ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਅਸੀਂ ਬੋਲੇ ਸੀ। ਅਸੀਂ ਧਰਨਾ ਵੀ ਦਿੱਤਾ ਸੀ, ਅਸੀਂ ਜਾ ਕੇ ਸੁਲਤਾਨਪੁਰ ਲੋਧੀ ਵੀ ਬੈਠੇ ਸੀ ਔਰ ਹੁਣ ਵੀ ਸਾਡੀ ਜਥੇਬੰਦੀ ਉੱਥੇ ਬੈਠੀ ਆ। ਇਹ ਜਿਹੜਾ ਪਰਿਵਾਰਵਾਦ ਕਪੂਰਥਲੇ ਦੇ ਵਿੱਚ ਚੱਲ ਰਿਹਾ, ਬਹੁਤ ਛੇਤੀ ਇਹਨੂੰ ਜੜ੍ਹੋਂ ਪੱਟ ਕੇ ਸੁੱਟ ਦਿਆਂਗੇ। ਬਸ ਇੱਕ ਟਾਈਮ ਦੀ ਵੇਟ ਆ। ਹੁਣ ਤਾਂ ਕਪੂਰਥਲੇ ਦੇ ਲੋਕੀ ਉਡੀਕਦੇ ਪਏ ਕਿ ਇਲੈਕਸ਼ਨ ਕਦੋਂ ਆਵੇ। ਇਹ ਲੋਕੀ ਕਹਿੰਦੇ ਆ ਸਾਡਾ ਤਾਂ ਇਲੈਕਸ਼ਨ ਹੁਣ ਬਸ ਫਟਾਫਟ ਇਲੈਕਸ਼ਨ ਆਵੇ ਤਾਂ ਬਟਨ ਦੱਬੀਏ। ਜਿਹੜੀ ਕਪੂਰਥਲੇ ਤੋਂ ਇੱਕੋ ਪਰਿਵਾਰ ਦਾ ਰਾਜ ਚੱਲ ਰਿਹਾ ਨਾ, ਕਿਸੇ ਪਾਰਟੀ ਦਾ ਰਾਜ ਨਹੀਂ ਚੱਲ ਰਿਹਾ, ਪਰਿਵਾਰ ਦਾ ਰਾਜ ਚੱਲ ਰਿਹਾ। ਉਸ ਪਰਿਵਾਰ ਦੇ ਰਾਜ ਨੂੰ ਖਤਮ ਕਰਾਂਗੇ। ਤੁਸੀਂ ਇਹ ਵੇਖੋ, ਅੱਜ ਜਾਤ ਬਰਾਦਰੀ ਬਾਰੇ ਇੱਕ ਬੰਦਾ ਬੋਲਿਆ ਹੋਵੇ? ਅਸੀਂ ਬੋਲ ਰਹੇ ਹਾਂ, ਅਸੀਂ ਪਾਵਰ 'ਚ ਨਹੀਂ ਬੈਠੇ, ਅਸੀਂ ਇਲੈਕਸ਼ਨ ਲੜਨੀ ਹੈ, ਅਸੀਂ ਬੋਲ ਰਹੇ ਹਾਂ, ਪਰ ਮੌਜੂਦਾ ਐਮਐਲਏ, ਮੌਜੂਦਾ ਵਿਧਾਇਕ ਇੱਕ ਸ਼ਬਦ ਨਹੀਂ ਬੋਲਿਆ ਅਜੇ ਤੱਕ ਔਰ ਮੈਂ ਇਹਦੀ ਬਹੁਤ ਕੜੇ ਸ਼ਬਦਾਂ ਵਿੱਚ ਨਿੰਦਿਆ ਕਰਦਾ।